ਪ੍ਰਤਾਪ ਸਿੰਘ ਰੋਂਦਾ ਹੋਇਆ ਘਰ ਤੋਂ ਬਾਹਰ ਭੱਜਿਆ ਜਾ ਰਿਹਾ ਸੀ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸਨ। ਉਸ ਦੇ ਪਿੱਛੇ-ਪਿੱਛੇ ਉਸ ਦੀ ਪਤਨੀ ਦੌੜੀ ਜਾ ਰਹੀ ਸੀ। ਉਹ ਉੱਚੀ-ਉੱਚੀ ਚਿੱਲਾ ਰਹੀ ਸੀ, "ਨਾ ਜਾਓ, ਤੁਹਾਡੇ ਤੋਂ ਬਗੈਰ ਤਾਂ ਅਸੀਂ ਕੱਖ ਦੇ ਨਹੀਂ ਰਹਿਣਾ।" ਪਰ ਪ੍ਰਤਾਪ ਸਿੰਘ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਉਹ ਆਪਣੀ ਮੰਜ਼ਿਲ ਵੱਲ ਵਧਦਾ ਜਾ ਰਿਹਾ ਸੀ। ਉਸ ਦੀ ਮੰਜ਼ਿਲ ਪਿੰਡ ਦੇ ਨੇੜੇ ਲੰਘਦੀ ਨਹਿਰ ਸੀ, ਜਿਸ ਦੇ ਵਿੱਚ ਉਹ ਛਾਲ ਮਾਰ ਕੇ ਆਪਣੀ ਜ਼ਿੰਦਗੀ ਖਤਮ ਕਰਨਾ ਚਾਹੁੰਦਾ ਸੀ। ਇਸ ਦਾ ਫੈਸਲਾ ਤਾਂ ਉਸਨੇ ਪਿਛਲੀ ਰਾਤ ਲੈ ਲਿਆ ਸੀ ਕਿ ਦਿਨ ਚੜ੍ਹਦਿਆਂ ਸਾਰ ਹੀ ਇਸ ਦੁਨੀਆ ਤੋਂ ਚਲਾ ਜਾਵੇਗਾ, ਕਿਉਂਕਿ ਉਸ ਦੇ ਨਾਲ ਜੋ ਹੋਇਆ ਸੀ ਉਸ ਤੋਂ ਬਾਅਦ ਉਸ ਦਾ ਮਨ ਨਹੀਂ ਸੀ ਕਰਦਾ ਜਿਉਣ ਨੂੰ। ਉਸ ਦੇ ਨਸ਼ੇੜੀ ਪੁੱਤਰ ਨੇ ਨਸ਼ੇ ਦੀ ਲੋਰ ਵਿੱਚ ਉਸ ਤੋਂ ਪੈਸਿਆਂ ਦੀ ਮੰਗ ਕੀਤੀ, ਪਰ ਪ੍ਰਤਾਪ ਸਿੰਘ ਨੇ ਉਹ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਤਾਂ ਉਸ ਦੇ ਮੁੰਡੇ ਮਨਜੀਤ ਨੇ ਆਪਣੇ ਪਿਓ ਦੇ ਮੂੰਹ ਉੱਪਰ ਇੱਕ ਚਪੇੜਾ ਧਰ ਦਿੱਤਾ। ਪ੍ਰਤਾਪ ਸਿੰਘ ਦੇ ਤਾਂ ਜਿਵੇਂ ਹੱਥਾਂ ਦੇ ਤੋਤੇ ਉੱਡ ਗਏ। ਉਸ ਨੂੰ ਆਪਣੇ ਪੁੱਤਰ ਤੋਂ ਇਸ ਦੀ ਬਿਲਕੁਲ ਇਹ ਉਮੀਦ ਨਹੀਂ ਸੀ। ਪ੍ਰਤਾਪ ਸਿੰਘ ਦਾ ਪਿੰਡ ਵਿੱਚ ਪੂਰਾ ਅਸਰ ਰਸੂਖ ਸੀ। ਚਾਲੀ ਕਿੱਲਿਆਂ ਦਾ ਮਾਲਕ ਪ੍ਰਤਾਪ ਸਿੰਘ ਸਾਰੇ ਪਿੰਡ ਵਿੱਚ ਛਾਤੀ ਚੌੜੀ ਕਰਕੇ ਤੁਰਦਾ ਸੀ। ਜਦੋਂ ਉਸ ਦਾ ਮੁੰਡਾ ਮਨਜੀਤ ਪੈਦਾ ਹੋਇਆ ਤਾਂ ਉਹ ਖੁਸ਼ੀ ਵਿੱਚ ਫੁੱਲਿਆ ਨਹੀਂ ਸੀ ਸਮਾਇਆ। ਸਾਰੇ ਪਿੰਡ ਨੂੰ ਪਾਰਟੀਆਂ ਕਰਦਾ ਫਿਰਦਾ ਸੀ। ਉਸ ਦੀ ਜ਼ਮੀਨ ਨੂੰ ਸੰਭਾਲਣ ਵਾਲਾ ਉਸ ਦਾ ਵਾਰਸ ਜੋ ਆ ਗਿਆ ਸੀ। ਜਿਵੇਂ-ਜਿਵੇਂ ਮਨਜੀਤ ਵੱਡਾ ਹੁੰਦਾ ਗਿਆ, ਉਵੇਂ-ਉਵੇਂ ਪ੍ਰਤਾਪ ਸਿੰਘ ਦੇ ਲਾਡ ਪਿਆਰ ਕਰਕੇ ਵਿਗੜਦਾ ਗਿਆ। ਉਹ ਕਿਹੜੀ ਸੁੱਖ ਸਹੂਲਤ ਸੀ ਜਿਹੜੀ ਉਸਨੇ ਆਪਣੇ ਪੁੱਤਰ ਨੂੰ ਨਹੀਂ ਸੀ ਲੈ ਕੇ ਦਿੱਤੀ। ਜਦੋਂ ਸਕੂਲ ਪੜ੍ਹਨ ਲੱਗਿਆ ਤਾਂ ਮਨਜੀਤ ਸਾਰੇ ਸਕੂਲ ਵਿੱਚ ਇਕੱਲਾ ਵਿਦਿਆਰਥੀ ਸੀ, ਮੋਟਰਸਾਈਕਲ ਤੇ ਆਉਂਦਾ ਸੀ। ਨਾਲ ਦੇ ਮੁੰਡੇ ਕੁੜੀਆਂ ਵਿੱਚੋਂ ਬਹੁਤਿਆਂ ਕੋਲ ਤਾਂ ਸਾਈਕਲ ਵੀ ਨਹੀਂ ਸੀ। ਜਿਹੜੀ ਵੀ ਮੰਗ ਮਨਜੀਤ ਕਰਦਾ, ਉਹ ਚੀਜ਼ ਝੱਟ ਹਾਜ਼ਰ ਹੋ ਜਾਂਦੀ। ਪ੍ਰਤਾਪ ਦੇ ਇਸ ਲਾਡ ਪਿਆਰ ਨੇ ਉਸ ਨੂੰ ਕਾਫੀ ਵਿਗਾੜ ਕੇ ਰੱਖ ਦਿੱਤਾ ਸੀ। ਹੌਲੀ-ਹੌਲੀ ਮਨਜੀਤ ਦੀ ਦੋਸਤੀ ਨਸ਼ੇੜੀ ਮੁੰਡਿਆਂ ਦੇ ਨਾਲ ਪੈ ਗਈ। ਇੱਕ ਦਿਨ ਉਹ ਸ਼ਰਾਬ ਪੀ ਕੇ ਘਰ ਆਇਆ। ਉਸ ਦੀ ਮਾਂ ਨੇ ਉਸ ਨੂੰ ਕਾਫੀ ਰੋਕਿਆ। ਉਸ ਨੇ ਆਪਣੇ ਮੁੰਡੇ ਦੇ ਮਾਰਨ ਲਈ ਹੱਥ ਚੁੱਕਿਆ, ਪਰ ਪ੍ਰਤਾਪ ਸਿੰਘ ਨੇ ਉਸ ਨੂੰ ਰੋਕ ਲਿਆ। ਪ੍ਰਤਾਪ ਨੇ ਇਸ ਗੱਲ ਦੀ ਕੋਈ ਪਰਵਾਹ ਨਾ ਕੀਤੀ, ਸਗੋਂ ਅੱਗੋਂ ਕਹਿਣ ਲੱਗਾ, "ਚੱਲ ਫਿਰ ਕੀ ਹੋਇਆ ਜੇ ਸ਼ਰਾਬ ਪੀਤੀ ਐ ਤਾਂ ਸਰਦਾਰਾਂ ਦੇ ਮੁੰਡੇ ਜਵਾਨੀ ਵਿੱਚ ਸ਼ਰਾਬ ਨਹੀਂ ਪੀਣਗੇ ਤਾਂ ਹੋਰ ਕੌਣ ਪੀਵੇਗਾ? ਐਵੇਂ ਮਾੜੀ ਮੋਟੀ ਗੱਲ ਦੀ ਪਰਵਾਹ ਨਹੀਂ ਕਰੀਦੀ।" ਉਸ ਦੀ ਸ਼ਹਿ ਨਾਲ ਮਨਜੀਤ ਨੂੰ ਹੋਰ ਖੁੱਲ੍ਹ ਮਿਲ ਗਈ। ਉਹ ਹੋਰ ਜ਼ਿਆਦਾ ਸ਼ਰਾਬ ਪੀਣ ਲੱਗ ਪਿਆ। ਅਕਸਰ ਲੋਕਾਂ ਨਾਲ ਲੜਦਾ ਭਿੜਦਾ ਰਹਿੰਦਾ ਤੇ ਹਰ ਵਾਰ ਪ੍ਰਤਾਪ ਆਪਣੇ ਮੁੰਡੇ ਦੀ ਵਾਰ ਲੈਂਦਾ। ਹੌਲੀ-ਹੌਲੀ ਉਸ ਦੀਆਂ ਆਦਤਾਂ ਹੋਰ ਵਿਗੜਦੀਆਂ ਰਹੀਆਂ ਅਤੇ ਉਹ ਹੁਣ ਮੈਡੀਕਲ ਨਸ਼ਾ ਕਰਨ ਲੱਗ ਪਿਆ। ਸਾਰਾ ਦਿਨ ਨਸ਼ੇ ਦੀ ਲੋਰ ਵਿੱਚ ਘੁੰਮਦਾ ਫਿਰਦਾ ਰਹਿੰਦਾ।
ਉਸ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਉਹ ਕਿੱਥੇ ਹੈ ਅਤੇ ਕਿਸ ਨਾਲ ਗੱਲ ਕਰ ਰਿਹਾ ਹੈ। ਨਸ਼ੇ ਦੇ ਲਈ ਉਸਨੇ ਘਰ ਵਿੱਚ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਪ੍ਰਤਾਪ ਉਸ ਨੂੰ ਰੋਕਦਾ, ਪਰ ਹੁਣ ਗੱਲ ਉਸਦੇ ਵੱਸੋਂ ਬਾਹਰ ਹੋ ਚੁੱਕੀ ਸੀ। ਜੇਕਰ ਉਸ ਨੂੰ ਘਰ ਤੋਂ ਪੈਸਾ ਨਾ ਮਿਲਦਾ ਤਾਂ ਉਹ ਬਾਹਰ ਵੀ ਚੋਰੀ ਕਰਨ ਦੀ ਕੋਸ਼ਿਸ਼ ਕਰਦਾ। ਇੱਕ ਦਿਨ ਤਾਂ ਮਨਜੀਤ ਨੇ ਇੱਕ ਰਾਹ ਜਾਂਦੀ ਔਰਤ ਦੇ ਗਲ ਦੇ ਵਿੱਚੋਂ ਗਾਨੀ ਖਿੱਚਣ ਦੀ ਕੋਸ਼ਿਸ਼ ਕੀਤੀ ਅਤੇ ਲੋਕਾਂ ਦੀ ਭੀੜ ਦੇ ਵਿੱਚ ਘਿਰ ਗਿਆ ਅਤੇ ਮੌਕੇ ਤੇ ਫੜਿਆ ਗਿਆ। ਪ੍ਰਤਾਪ ਸਿੰਘ ਨੇ ਬਹੁਤ ਵੱਡੀ ਰਕਮ ਖਰਚ ਕਰਕੇ ਅਤੇ ਮਿੰਨਤ ਤਰਲੇ ਕਰਕੇ ਉਸ ਨੂੰ ਮਸਾਂ ਹੀ ਕੇਸ ਹੋਣ ਤੋਂ ਬਚਾਇਆ। ਉਸ ਨੂੰ ਲੱਗਦਾ ਸੀ ਕਿ ਜੇਕਰ ਉਸ ਤੇ ਪਰਚਾ ਹੋ ਗਿਆ ਤਾਂ ਉਸ ਦਾ ਭਵਿੱਖ ਖਰਾਬ ਹੋ ਜਾਵੇਗਾ, ਉਹ ਜ਼ਿੰਦਗੀ ਵਿੱਚ ਕੁਝ ਨਹੀਂ ਕਰ ਸਕੇਗਾ। ਉਸ ਨੂੰ ਪੂਰੀ ਉਮੀਦ ਸੀ ਕਿ ਉਸ ਦਾ ਪੁੱਤਰ ਇੱਕ ਦਿਨ ਆਪੇ ਸੁਧਰ ਜਾਵੇਗਾ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਉਸ ਦੀਆਂ ਆਦਤਾਂ ਹੋਰ ਵਿਗੜ ਗਈਆਂ ਸਨ। ਕੱਲ੍ਹ ਵੀ ਉਸਨੇ ਆਪਣੇ ਪਿਤਾ ਤੋਂ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ। ਪ੍ਰਤਾਪ ਨੇ ਉਹ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਮਨਜੀਤ ਨਸ਼ੇ ਦੀ ਲੋਰ ਵਿੱਚ ਉੱਚੀ-ਉੱਚੀ ਬੋਲਣ ਲੱਗਾ। ਪ੍ਰਤਾਪ ਦਾ ਮਨ ਕਰ ਰਿਹਾ ਸੀ ਕਿ ਉਸਦੇ ਕੰਨ ਉੱਪਰ ਇੱਕ ਚਪੇੜ ਜੜ ਦੇਵੇ, ਪਰੰਤੂ ਉਹ ਰੁਕ ਗਿਆ। ਉਹ ਹਾਲੇ ਵੀ ਆਪਣੇ ਪੁੱਤਰ ਨੂੰ ਚਪੇੜ ਨਹੀਂ ਮਾਰ ਸਕਿਆ, ਪਰ ਮਨਜੀਤ ਨੇ ਗੁੱਸੇ ਵਿੱਚ ਆ ਕੇ ਆਪਣੇ ਪਿਓ ਦੇ ਕੰਨ ਦੇ ਉੱਪਰ ਥੱਪੜ ਜੜ ਦਿੱਤਾ। ਪ੍ਰਤਾਪ ਦੇ ਪੈਰਾਂ ਹੇਠ ਜ਼ਮੀਨ ਖਿਸਕ ਗਈ। ਉਸ ਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਉਹ ਕੀ ਕਰੇ। ਉਸ ਨਾਲ ਜੱਗੋਂ ਤੇਰਵੀਂ ਜੋ ਹੋ ਗਈ ਸੀ। ਉਸ ਨੇ ਆਪਣੀ ਜਾਨ ਦੇਣ ਦਾ ਫੈਸਲਾ ਕੀਤਾ। ਇਸ ਲਈ ਉਸਨੇ ਇੱਕ ਸੁਸਾਈਡ ਨੋਟ ਲਿਖਿਆ, ਪਰ ਅਚਾਨਕ ਉਸਦੀ ਪਤਨੀ ਦੇ ਹੱਥ ਲੱਗ ਗਿਆ। ਇਸ ਲਈ ਜਦੋਂ ਉਹ ਘਰ ਤੋਂ ਬਾਹਰ ਨਿਕਲਿਆ ਤਾਂ ਉਹ ਉਸਦੇ ਪਿੱਛੇ ਭੱਜ ਰਹੀ ਸੀ ਤੇ ਉਸ ਨੂੰ ਵਰਜ ਰਹੀ ਸੀ। ਭੱਜਦਾ ਭੱਜਦਾ ਪ੍ਰਤਾਪ ਨਹਿਰ ਕਿਨਾਰੇ ਪਹੁੰਚ ਗਿਆ। ਉਹ ਨਹਿਰ ਵਿੱਚ ਛਾਲ ਮਾਰਨ ਹੀ ਲੱਗਾ ਸੀ ਕਿ ਪਿੱਛੋਂ ਉਸਦੇ ਬਚਪਨ ਦੇ ਦੋਸਤ ਸੁਰਜੀਤ ਨੇ ਉਸਦਾ ਹੱਥ ਫੜ ਲਿਆ। "ਇਹ ਕੀ ਕਮਲ ਮਾਰਨ ਲੱਗਿਆ ਪ੍ਰਤਾਪਿਆ?" ਉਸਨੇ ਪੁੱਛਿਆ। "ਮੈਨੂੰ ਨਾ ਰੋਕ ਬਾਈ, ਮੇਰਾ ਹੁਣ ਜਿਉਣ ਨੂੰ ਦਿਲ ਨਹੀਂ ਕਰਦਾ," ਰੋਂਦੇ ਹੋਏ ਪ੍ਰਤਾਪ ਸਿੰਘ ਨੇ ਕਿਹਾ। "ਜੀਣ ਨੂੰ ਦਿਲ ਨਹੀਂ ਕਰਦਾ? ਅਜਿਹਾ ਕੀ ਹੋ ਗਿਆ?" ਸੁਰਜੀਤ ਸਿੰਘ ਨੇ ਹੈਰਾਨੀ ਪ੍ਰਗਟ ਕੀਤੀ। "ਕੀ ਦੱਸਾਂ ਯਾਰ, ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਬਚਪਨ ਤੋਂ ਹੀ ਆਪਣੇ ਪੁੱਤਰ ਨੂੰ ਬਹੁਤ ਢਿੱਲ ਦਿੰਦਾ ਰਿਹਾ। ਉਸ ਦੀ ਹਰ ਇੱਛਾ ਪੂਰੀ ਕੀਤੀ, ਉਸ ਦੀ ਹਰ ਗਲਤੀ ਤੇ ਪਰਦਾ ਹੁੰਦਾ ਰਿਹਾ। ਰੱਬ ਨੇ ਮੈਨੂੰ ਇਸ ਦਾ ਇਨਾਮ ਦੇ ਦਿੱਤਾ ਹੈ, ਉਸ ਦਾ ਮੇਰੇ ਮੂੰਹ ਤੇ ਮਾਰਿਆ ਚਪੇੜਾ।" ਇਹ ਆਖ ਕੇ ਪ੍ਰਤਾਪ ਸਿੰਘ ਉੱਚੀ-ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਪਿਆ। "ਗੱਲ ਤਾਂ ਤੇਰੀ ਠੀਕ ਹੈ ਪ੍ਰਤਾਪਿਆ, ਹੋਇਆ ਤਾਂ ਤੇਰੇ ਨਾਲ ਬਹੁਤ ਮਾੜਾ ਹੈ, ਪਰ ਆਤਮ ਹੱਤਿਆ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦੀ।
ਜੇਕਰ ਤੂੰ ਆਪਣੇ ਪੁੱਤਰ ਦੇ ਉਸ ਦਿਨ ਹੀ ਚਪੇੜਾਂ ਮਾਰ ਦਿੰਦਾ ਜਦੋਂ ਪਹਿਲੀ ਵਾਰ ਸ਼ਰਾਬ ਪੀ ਕੇ ਘਰ ਆਇਆ ਸੀ, ਤਾਂ ਉਸ ਦੀਆਂ ਆਦਤਾਂ ਨਾ ਵਿਗੜਦੀਆਂ ਤੇ ਅੱਜ ਤੇਰੇ ਮੂੰਹ ਤੇ ਚਪੇੜ ਨਾ ਪੈਂਦੀ। ਚੱਲ ਕੋਈ ਨਾ, ਆਪਾਂ ਇੱਕ ਕੋਸ਼ਿਸ਼ ਹੋਰ ਕਰਦੇ ਆਂ। ਉਸ ਨੂੰ ਨਸ਼ਾ ਛੁਡਾਉਣ ਲਈ ਸੈਂਟਰ ਵਿੱਚ ਭੇਜਦੇ ਆਂ। ਵਾਹਿਗੁਰੂ ਭਲੀ ਕਰੇਗਾ। ਸੁਰਜੀਤ ਸਿੰਘ ਪ੍ਰਤਾਪ ਦੇ ਨਾਲ ਘਰ ਵੱਲ ਨੂੰ ਤੁਰ ਪਿਆ ਅਤੇ ਆਪਣੇ ਪਤੀ ਨੂੰ ਜਿਉਂਦਾ ਦੇਖ ਕੇ ਉਸ ਦੀ ਪਤਨੀ ਦੀ ਵੀ ਜਾਨ ਵਿੱਚ ਜਾਨ ਆਈ। ਦੋਸਤੋ, ਤੁਸੀਂ ਸੁਣੀ ਕਹਾਣੀ ਨਸ਼ੇੜੀ। ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।